ਕਿੰਨਾ ਕੁ ਅ, ਅ, ਭਾਰ ਹੁੰਦਾ ਹੈ ਇਹਦਾ ਜਗਰੂਪ ਜੀ, ਜਿਹੜਾ ਇਹ ਚੀਜ਼ ਤੁਸੀਂ ਲੈ ਕੇ ਤਾਂ
ਇਹਦਾ ਤਕਰੀਬਨ ਸੱਤ ਅੱਠ ਕੁਇੰਟਲ ਵਜਨ ਹੋ ਜਾਂਦਾ ਜੀ।
ਤੇ ਇੰਨਾ ਹੈਵੀ ਭਾਰ ਜ਼ਿਆਦਾ ਹੈ, ਕਿੱਦਾਂ ਐਡਜਸਟ ਕਰਦੇ ਹੋ? ਅਲੱਗ-ਅਲੱਗ ਫਿਰ ਡਿਊਟੀਆਂ ਆਉਂਦੀਆਂ ਅਲੱਗ-ਅਲੱਗ?
ਇਹ ਬਾਰਾਂ ਬੰਦੇ ਹੁੰਦੇ ਆ ਜੀ, ਬਾਰਾਂ ਬੰਦੇ ਜਾਣੀ ਤਿੰਨ ਬੰਦੇ ਪਿੱਛੇ ਚੱਲਦੇ, ਛੇ ਬੰਦੇ ਪਿੱਛੇ ਚੱਲਦੇ ਨੇ, ਚਾਰ ਬੰਦੇ ਮੂਹਰੇ ਚੱਲਦੇ ਨੇ ਜੀ।
ਇੱਥੋਂ ਫਿਰ ਜਾਂਦਾ ਹੈ ਇਹ ਡੋਲਾ ਸ਼ਹਿਰ ਦੇ ਵਿੱਚੋਂ ਘੁੰਮ ਕੇ ਫਿਰ ਦਰੇਸੀ ਗਰਾਊਂਡ ਦੇ ਵਿੱਚ, ਫਿਰ ਉੱਥੋਂ ਫਿਰ ਵਾਪਸ ਆਉਂਦਾ।
ਫਿਰ ਦਰੇਸੀ ਜਾਂ ਹਾਂਜੀ ਗਰਾਊਂਡ ਵਿੱਚ ਜਾਂਦਾ ਜੀ। ਹਾਂਜੀ, ਉੱਥੋਂ ਵਾਪਸੀ ਇੱਥੇ ਫਿਰ ਮੰਦਿਰ ਵਿੱਚ ਜਾਂਦਾ, ਸਮਾਪਤੀ ਇੱਥੇ ਕੀਤੀ। ਅਸੀਂ ਤਾਂ ਕਰਮ ਵਾਲੇ ਆ ਮਹਾਰਾਜ, ਸਾਡੇ ਜਿਹੜੀ ਕਿਸਮਤ ਵਿੱਚ ਇਹ ਲਿਖਿਆ ਹੋਇਆ ਨਾ।
ਹੂੰ
ਮੈਂ ਜੀ ਜਾਣੀ ਤਕਰੀਬਨ ਮੈਂ ਇਲੈਕਟ੍ਰੀਸ਼ਨ ਦਾ ਠੇਕੇਦਾਰ ਹਾਂ ਜੀ।
ਰਹਿੰਦੇ ਹੋ
ਇਹ ਮੇਰੇ ਬ੍ਰਦਰ ਨੇ ਜਿਹੜੇ ਬੈਂਕ ਦੇ ਵਿੱਚ ਨੇ ਜੀ।
ਜੀ। ਸੋ ਦੁਸ਼ਹਿਰੇ ਪਰਬ ਨੂੰ ਲੈ ਕੇ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜੀ ਹੈ ਡੋਲੇ ਦੀ ਸੇਵਾ ਇਸ ਪਰਿਵਾਰ ਵੱਲੋਂ ਲਿੱਤੀ ਜਾਂਦੀ ਹੈ। ਇਹ ਪੁਰਾਤਨ ਸਮੇਂ ਤੋਂ ਚੱਲਦੇ ਆ ਰਹੇ ਨੇ। ਇਹ ਜਿਹੜੇ ਜਗਰੂਪ ਸਿੰਘ ਜੀ ਸਾਡੇ ਨਾਲ ਖੜੇ ਨੇ, ਪਿੰਡ ਸਨੇਤ ਤੋਂ ਇਹ ਆਉਂਦੇ ਨੇ। ਡੋਲੇ ਦੀ ਸੇਵਾ ਜਿਹੜੀ ਹੈ ਇਹਨਾਂ ਦੇ ਪਿੰਡ ਵੱਲੋਂ ਜਿਹੜੀ ਹੈ ਕਈ ਦਸ਼ਕਾਂ ਤੋਂ ਜਿਹੜੀ ਹੈ ਕੀਤੀ ਜਾ ਰਹੀ ਹੈ। ਜਗਰੂਪ ਸਿੰਘ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਪਹਿਲਾਂ ਤਾਂ ਇਹ ਇਹ ਕਿੱਦਾਂ ਦੇਖਿਆ ਜਾ ਸਕਦਾ ਵੀ ਇਹ ਡੋਲਾ ਜਿਹੜਾ ਸ਼ਹਿਰ ਦੇ ਵਿੱਚ ਘੁੰਮਦਾ ਹੈ ਤੇ ਤੁਸੀਂ ਆਪਣੇ ਮੋਢਿਆਂ ਦੇ ਉੱਤੇ ਸੇਵਾ ਜਿਹੜੀ ਨਿਭਾਉਂਦੇ ਹੋ, ਇਹ ਕਦੋਂ ਤੋਂ ਜਿਹੜੀ ਹੈ ਨਿਰੰਤਰ ਸੇਵਾ ਚੱਲੀ ਆ ਰਹੀ ਹੈ?
ਇਹ ਸਾਡੇ ਦਾਦਿਆਂ ਤੋਂ ਚੱਲਦੀ ਆ ਰਹੀ ਹੈ ਜੀ।
ਜੀ।
ਬਾਬੂ ਰਾਮ ਜੀ ਸੀਗੇ, ਉਹਨਾਂ ਤੋਂ ਸ਼ੁਰੂ ਹੋਈ ਸੀ ਇਹ ਪਰੰਪਰਾ। ਜਾਣੀ ਕਿ ਉਹ ਪਾਕਿਸਤਾਨ ਤੋਂ ਜਦੋਂ ਆਏ ਸੀਗੇ ਇੱਧਰਲੇ ਪਾਸੇ, ਜਦੋਂ ਵੰਡੀਆਂ ਵੇਲੇ ਦੇ, ਜਾਣੀ ਜਦੋਂ ਪੰਜੀ ਦਸਿਆਂ ਟਾਈਮ ਚੱਲ ਰਿਹਾ ਸੀਗਾ, ਉਦੋਂ ਦਾ ਇਹ ਪਰੰਪਰਾ ਚੱਲ ਰਹੀ ਹੈ ਜੀ ਸਾਡੀ ਇਹ।
ਹੂੰ ਮਤਲਬ ਉਸ ਤੋਂ ਬਾਅਦ ਇਹ ਪਰੰਪਰਾ ਫਿਰ ਤੁਹਾਡੇ ਤੱਕ ਜਾਂ ਤੁਹਾਡੇ ਬਜ਼ੁਰਗਾਂ ਤੋਂ ਤੁਹਾਡੇ ਤੱਕ ਚੱਲੀ ਆ ਰਹੀ ਹੈ।
ਹਾਂਜੀ, ਫਿਰ ਮੇਰੇ ਪਿਤਾ ਜੀ ਕੋਲੇ ਆ ਗਈ ਜੀ।
ਹੂੰ
ਪਿਤਾ ਜੀ ਤੋਂ ਬਾਅਦ ਪਿਤਾ ਜੀ ਦੀ ਡੈਥ ਹੋ ਗਈ ਸੀ, ਇਸ ਸਾਲ ਵਿੱਚ ਹੀ ਹੋਈ ਸੀਗੀ ਜੀ।
ਹੂੰ
ਉਹਨਾਂ ਤੋਂ ਬਾਅਦ ਫਿਰ ਮੇਰੇ ਕੋਲੇ ਆ ਗਈ ਹੈ ਜੀ।
ਹੂੰ
ਮੈਂ ਉਹਨਾਂ ਦਾ ਵੱਡਾ ਬੇਟਾ ਸੀਗਾ, ਮੇਰੇ ਕੋਲੇ ਆ ਗਈ ਆ। ਇਹ ਮੇਰੇ ਛੋਟੇ ਬ੍ਰਦਰ ਨੇ, ਠੀਕ ਆ ਜੀ।
ਹੂੰ ਜੀ।
ਆਹ ਵੀ ਮੇਰਾ ਛੋਟਾ ਬ੍ਰਦਰ ਆ, ਆਹ ਵੀ ਛੋਟਾ ਬ੍ਰਦਰ ਆ ਜੀ, ਉਹ ਵੀ ਛੋਟਾ ਬ੍ਰਦਰ ਆ ਮੇਰਾ ਜੀ।
ਹੂੰ
ਆਹ ਬਾਕੀ ਮੇਰੇ ਭਾਣਜੇ ਭਤੀਜੇ ਖੜ੍ਹੇ ਨੇ। ਅਤੇ ਇੱਧਰ ਇਹ ਹਾਂਜੀ ਸਾਰਾ ਇਹ ਇਹ ਮੇਰਾ ਬੇਟਾ ਵਾ, ਇਹ ਮੇਰਾ ਬੇਟਾ ਮਨ ਕਿੱਥੇ ਆ?
ਮਤਲਬ ਸਾਰਾ ਪਰਿਵਾਰ ਹੀ ਹੈ ਤੁਹਾਡਾ ਇਹ, ਹੁਣ ਅਗਲੀ ਪੀੜ੍ਹੀ ਹੈ ਤੁਹਾਡੀ ਆਉਣ ਵਾਲੀ। ਹਾਂ,
ਮਾਰਕ ਲਿਆ ਨੂੰ ਆ ਕੇ।
ਮਤਲਬ ਤੁਹਾਡੇ ਤੋਂ ਬਾਅਦ ਤੁਹਾਡੀ ਅਗਲੀ ਪੀੜ੍ਹੀ ਵੀ ਤੁਹਾਡੇ ਨਾਲ ਚੱਲ ਰਹੀ ਹੈ ਇੱਥੇ।
ਹਾਂਜੀ ਹਾਂਜੀ, ਦੇਖੋ ਜੀ, ਅਸੀਂ ਸਾਡੀ ਜਾਣੀ ਕਿ ਕੋਸ਼ਿਸ਼ ਇਹ ਪੂਰੀ ਆ ਵੀ ਅਸੀਂ ਇਹ ਪਰੰਪਰਾ ਛੱਡਣੀ ਨਹੀਂ ਚਾਹੁੰਦੇ ਹੈਗੇ।
ਹੂੰ
ਅਸੀਂ ਇਹ ਪਰੰਪਰਾ ਜਿੱਥੇ ਤੱਕ ਸਾਡਾ ਜ਼ੋਰ ਲੱਗੂਗਾ, ਚਾਹੇ ਸਾਡੇ ਬੱਚੇ ਡੀ ਸੀ ਲੱਗ ਜਾਣ, ਜੋ ਜੋ ਵੀ ਮਰਜ਼ੀ ਲੱਗ ਜਾਣ, ਜਾਣੀ ਜੀ ਉਹਨਾਂ ਤੱਕ ਵੀ ਅਸੀਂ ਇਹਨਾਂ ਨੂੰ ਚੁਕਾਉਣਾ ਹੀ ਚੁਕਾਉਣਾ ਵਾ।
ਹੂੰ ਮਤਲਬ ਤੁਸੀਂ ਆਪਣੇ ਮੋਢਿਆਂ ਤੇ ਲੈ ਕੇ ਫਿਰ ਸ਼ਹਿਰ 'ਚ ਜਿੱਥੇ ਇੱਥੇ ਜਾਂਦੇ ਹੋ, ਤੁਸੀਂ ਨਾਲ ਨਾਲ ਜਾਂਦੇ ਹੋ।
ਇੱਧਰ ਹਾਂਜੀ ਹਾਂਜੀ ਹਾਂਜੀ, ਨਾਲ ਹੀ ਰਹਿੰਦੇ ਨੇ ਜੀ ਇਹ।
ਹੂੰ ਹੂੰ
ਤੇ ਇਹ ਮੇਰਾ ਬੇਟਾ ਵਾ, ਮੈਂ- ਇਹਨਾਂ ਤੋਂ ਬਾਅਦ ਜਾਣੀ ਫਿਰ ਇਹਨਾਂ ਕੋਲ, ਜਿਵੇਂ ਇਹਨਾਂ ਕੋਲ ਜੇ ਦੋਨੇ ਬੇਟੇ ਨੇ ਇਹ, ਜਾਣੀ ਇਹਨਾਂ ਨੂੰ ਅਸੀਂ ਜ਼ਿੰਮੇਵਾਰੀ ਦੇਣੀ ਦੇਣੀ ਆ। ਆਹ ਤਿੰਨੇ ਬੇਟੇ ਆ ਗਏ ਸਾਡੇ, ਜਿਹੜੇ ਇਹਨਾਂ ਨੂੰ ਜ਼ਿੰਮੇਵਾਰੀ ਦੇਵਾਂਗੇ ਅਸੀਂ।
ਇਹ ਕਿ- ਕਿੰਨਾ ਕੁ ਅ, ਅ, ਭਾਰ ਹੁੰਦਾ ਇਹਦਾ ਜਗਰੂਪ ਜੀ ਜਿਹੜਾ ਚੀਜ਼ ਤੁਸੀਂ ਲੈ ਕੇ
ਇਹਦਾ ਤਕਰੀਬਨ ਸੱਤ ਅੱਠ ਕੁਇੰਟਲ ਵਜ਼ਨ ਹੋ ਜਾਂਦਾ ਜੀ ਇਹਦਾ।
ਅੱਛਾ, ਤੇ ਕਿੰਨੇ ਕਿਲੋਮੀਟਰ ਫਿਰ ਪੈਦਲ ਤੁਰਦੇ ਹੋ ਲੈ ਕੇ?
ਕਿਲੋਮੀਟਰ ਦਾ ਕੋਈ ਸਰ ਹਿਸਾਬ ਹੀ ਨਹੀਂ ਹੈਗਾ ਜੀ।
ਪੰਜ ਪੰਜ ਛੇ ਸੱਤ ਸੱਤ ਘੰਟੇ ਲੱਗ ਜਾਂਦੇ ਸਾਨੂੰ।
ਜਾਣੀ ਪੰਜ ਪੰਜ ਸੱਤ ਸੱਤ ਅੱਠ ਅੱਠ ਘੰਟੇ ਵੀ ਲੱਗ ਜਾਂਦੇ ਨੇ।
ਅੱਛਾ, ਪੰਜ
ਜੇ ਹੁਣ ਅਸੀਂ ਚੱਕਾਂਗੇ ਡੇਢ ਵਜੇ, ਦੋ ਵਜੇ ਚੱਕ ਲਿਆ, ਤਕਰੀਬਨ ਸਾਨੂੰ ਅੱਠ ਸਾਢੇ ਅੱਠ ਵੱਜ ਜਾਣੇ ਜਾਂਦਿਆਂ ਨੂੰ ਜੀ।
ਤੇ ਇੰਨਾ ਹੈਵੀ ਭਾਰ ਜ਼ਿਆਦਾ ਹੈ, ਕਿੱਦਾਂ ਐਡਜਸਟ ਕਰਦੇ ਹੋ? ਅਲੱਗ-ਅਲੱਗ ਫਿਰ ਡਿਊਟੀਆਂ ਆਉਂਦੀਆਂ ਅਲੱਗ-ਅਲੱਗ?
ਬਾਰਾਂ ਬੰਦੇ ਹੁੰਦੇ ਆ ਜੀ, ਬਾਰਾਂ ਬੰਦੇ, ਜਾਣੀ ਤਿੰਨ ਬੰਦੇ ਪਿੱਛੇ ਚੱਲਦੇ, ਛੇ ਬੰਦੇ ਪਿੱਛੇ ਚੱਲਦੇ ਨੇ, ਚਾਰ ਬੰਦੇ ਮੂਹਰੇ ਚੱਲਦੇ ਨੇ ਜੀ। ਜਾਣੀ ਇਹ ਕੁਦਰਤ ਕਰਨੀ ਆ, ਜਾਣੀ ਜੀ ਇਹ ਪ੍ਰਮਾਤਮਾ ਦੀ ਮਿਹਰ ਆ, ਵਜਨ ਜਾਣੀ ਜੀ ਉਹਨਾਂ ਸਾਡੇ ਤੇ ਰਹਿੰਦਾ ਨਹੀਂ ਹੈਗਾ, ਕੁਦਰਤੀ ਹੋਈ ਗੱਲ ਜੀ ਇਹ।
ਮਤਲਬ ਅਲੱਗ-ਅਲੱਗ ਤਰ੍ਹਾਂ ਅੱਗੇ ਅਗਲੇ ਵਾਲੇ ਪਿੱਛੇ ਹੋ ਗਏ, ਪਿੱਛੇ ਅਗਲੇ ਤਾਂ ਚੱਲਦਾ ਕੰਮ?
ਨਹੀਂ, ਨਹੀਂ, ਜਿੱਥੇ ਇੱਕ ਸੈੱਟ
ਇੱਕ ਸੈੱਟ ਚੱਲਦਾ।
ਜੀ ਮੋਢਾ ਬਦਲਣਾ ਨਾ ਫਿਰ ਜਦੋਂ ਮੋਢੇ ਤੋਂ
ਜਾਣੀ ਮੋਢਾ ਤੋਂ ਅੰਦਰ ਬਾਹਰ ਹੋ ਹਾਂਜੀ, ਮੋਢਾ ਅੰਦਰ ਬਾਹਰ ਹੋ ਜਾਂਦਾ ਜੀ।
ਮੋਢਾ ਚੇਂਜ ਕਰ ਲਿਆ। ਇੱਥੋਂ ਫਿਰ ਜਾਂਦਾ ਹੈ ਇਹ ਡੋਲਾ ਸ਼ਹਿਰ ਦੇ ਵਿੱਚੋਂ ਘੁੰਮ ਕੇ ਫਿਰ ਦਰੇਸੀ ਗਰਾਊਂਡ ਦੇ ਵਿੱਚ?
ਫਿਰ ਹਾਂਜੀ, ਗਰਾਊਂਡ।
ਫਿਰ ਉੱਥੋਂ ਫਿਰ ਵਾਪਸ ਆਉਂਦਾ?
ਹਾਂਜੀ, ਉੱਥੋਂ ਵਾਪਸੀ ਇੱਥੇ ਫਿਰ ਮੰਦਿਰ ਵਿੱਚ ਲਿਆਂਦਾ, ਸਮਾਪਤੀ ਇੱਥੇ ਕੀਤੀ ਜਾਂਦੀ
ਮੰਦਰ 'ਚ ਆਉਣ ਨੂੰ ਵੀ ਦੋ ਢਾਈ ਤਿੰਨ ਘੰਟੇ ਲੱਗ ਜਾਂਦੇ।
ਢਾਈ ਤਿੰਨ ਘੰਟੇ ਮੰਦਿਰ ਦੇ ਵਿੱਚ ਲੱਗ ਜਾਂਦੇ ਨੇ। ਫਿਰ ਆਰਤੀ ਹੁੰਦੀ ਹੈ ਇੱਥੇ ਆਪਣੇ ਜੀ, ਬਾਬਾ ਜੀ ਆਰਤੀ ਕਰਦੇ ਨੇ, ਆਰਤੀ ਕਰਕੇ ਫਿਰ ਸਮਾਪਤੀ ਹੁੰਦੀ ਹੈ ਜੀ।
ਕਿੱਦਾਂ ਲੱਗਦਾ ਵੀ ਪ੍ਰਭੂ ਨੇ ਤੁਹਾਡੇ ਸਿਰ ਤੇ ਸੇਵਾ ਲਿੱਤੀ ਹੈ ਵੀ?
ਹਾਂਜੀ ਹਾਂਜੀ ਹਾਂਜੀ।
ਅੱਛਾ ਲੱਗਦਾ?
ਅੱਛਾ, ਬਹੁਤ ਅੱਛਾ ਲੱਗਦਾ।
ਕਿਉਂਕਿ ਇਹ ਤਾਂ ਬਹੁਤ ਪੁੰਨ ਵਾਲੇ ਹੋ ਤੁਸੀਂ ਜੇ ਤੁਹਾਨੂੰ ਇਹ ਸੇਵਾ ਮਿਲੀ ਹੈ ਤੇ।
ਅਸੀਂ ਤਾਂ ਕਰਮ ਵਾਲੇ ਆ ਮਹਾਰਾਜ, ਸਾਡੇ ਜਿਹੜੀ ਕਿਸਮਤ ਵਿੱਚ ਇਹ ਲਿਖਿਆ ਹੋਇਆ ਹੈ ਨਾ, ਅਸੀਂ ਤਾਂ ਕਰਮ ਵਾਲੇ ਇਨਸਾਨ ਆ ਵੀ ਜਿਹੜੀ ਸਾਨੂੰ ਸੇਵਾ ਮਿਲੀ ਹੈ ਜੀ ਇਹ।
ਦੇਖੋ, ਤੁਹਾਡੇ ਤੁਸੀਂ ਇਹ ਚੀਜ਼ ਬੀੜਾ ਚੱਕਦੇ ਹੋ ਤਾਂ ਹੀ ਲੁਧਿਆਣਾ ਵਾਸੀ ਇਸ ਚੀਜ਼ ਦਾ ਦਰਸ਼ਨ ਕਰ ਪਾਉਂਦੇ ਆ, ਨਹੀਂ ਤਾਂ ਇਹ ਚੀਜ਼ ਇੱਥੇ ਹੀ ਰਹਿ ਜਾਵੇ। ਇਹ ਤੁਹਾਡੇ ਕਰਕੇ ਇਹ ਵੀ ਸਾਰੇ ਸ਼ਹਿਰ ਦੇ ਵਿੱਚ ਇਹ ਚੀਜ਼ ਘੁੰਮਦੀ ਹੈ ਤੇ ਪ੍ਰਭੂ ਦੇ ਦਰਸ਼ਨ ਹੋ ਜਾਂਦੇ ਲੁਧਿਆਣਾ ਵਾਲਿਆਂ ਨੂੰ।
ਹਾਂਜੀ ਹਾਂਜੀ ਹਾਂਜੀ। ਅਸੀਂ ਹਰ ਜਿਹੜੇ ਜੀ ਕੋਈ ਬੰਦਾ ਪਿੱਛੇ ਵੀ ਰਹਿ ਜਾਂਦਾ, ਅਸੀਂ ਰੋਕ ਕੇ ਉਹਨਾਂ ਦੀ ਜਾਣੀ ਮੱਥਾ ਟਕਵਾਈਦਾ ਵਾ। ਅਸੀਂ ਆਪ ਖੁਦ ਰੋਕ ਦਈਦਾ ਵਾ ਵੀ ਨਹੀਂ, ਕਿਸੇ ਨੂੰ ਵੀ ਮੱਥਾ ਟੇਕ ਕੇ ਬਗੈਰ ਜਾਣਾ ਨਹੀਂ ਅੱਗੇ, ਕਦੇ ਤੋਰਦੇ ਨਹੀਂ ਹੈਗੇ।
ਜਗਰੂਪ ਜੀ, ਇਹ ਤਾਂ ਤੁਸੀਂ ਹੁਣ ਪ੍ਰਭੂ ਦੀ ਸੇਵਾ ਤੁਸੀਂ ਲਿੱਤੀ ਹੋਈ ਹੈ, ਤੁਸੀਂ ਇਹਦਾ ਸਭ ਕੁਝ ਪੁੰਨ ਵੀ ਤੁਸੀਂ ਖੱਟ ਲੈਣਾ, ਕਿਉਂਕਿ ਮਿਲਣਾ ਵੀ ਚਾਹੀਦਾ, ਕਿਉਂਕਿ ਸੇਵਾ ਤੁਸੀਂ ਕੀਤੀ ਹੈ। ਤੇ ਉਸ ਤੋਂ ਇਲਾਵਾ ਤੁਸੀਂ ਫਿਰ ਕਿਹੜੇ ਕੰਮਾਂ ਨਾਲ ਜੁੜੇ ਹੋਏ ਜਦੋਂ ਅ, ਰਹਿੰਦੇ
ਮੈਂ ਜੀ ਜਾਣੀ ਤਕਰੀਬਨ ਮੈਂ ਇਲੈਕਟ੍ਰੀਸ਼ਨ ਦਾ ਠੇਕੇਦਾਰ ਹਾਂ ਜੀ।
ਹੋ? ਅੱਛਾ ਜੀ।
ਬਿਜਲੀ ਦਾ ਕੰਮ ਕਰਦਾ ਵਾਂ। ਇਹ ਮੇਰੇ ਬ੍ਰਦਰ ਨੇ ਜਿਹੜੇ ਬੈਂਕ ਦੇ ਵਿੱਚ ਨੇ ਜੀ।
ਜੀ।
ਇਹਨਾਂ ਕੋਲ ਹੈਗੀਆਂ ਮਸ਼ੀਨਾਂ ਬੋਰਾਂ ਵਾਲੀਆਂ, ਜਿਹੜੀ ਆਪਣੇ ਪਾਣੀ ਕੱਢਦੇ ਆ ਬੋਰਾਂ ਦੀਆਂ ਜੀ।
ਠੀਕ ਹੈ ਜੀ।
ਤੇ ਇਹ ਵੀ ਮੇਰੇ ਬ੍ਰਦਰ ਆਪਣੇ ਹੈਗੇ ਨੇ ਇਲੈਕਟ੍ਰੀਸ਼ਨ ਨੇ, ਇਹ ਵੀ ਮੇਰੇ ਨਾਲ ਭਰਾ, ਜਾਣੀ ਅਸੀਂ ਸਾਰੇ ਇਕੱਠੇ ਹੀ ਕੰਮ ਕਰਦੇ ਹਾਂ ਜੀ। ਤੇ ਇੱਧਰ ਸਾਰੇ ਪਲੰਬਰ ਦਾ ਕੰਮ ਕਰਦੇ ਨੇ ਮੁੰਡੇ
ਮਤਲਬ ਸਾਰੇ ਕੰਮਕਾਰ ਮਿਹਨਤ ਕਸ਼ ਲੋਕ ਨੇ, ਮਿਹਨਤ ਕਰਕੇ ਕਮਾਉਣ ਵਾਲੇ ਲੋਕ।
ਹਾਂਜੀ ਹਾਂਜੀ, ਸਾਰੇ ਜਣੇ ਠੇਕੇਦਾਰੀ ਆ ਸਾਡੀ।
ਆਪਦਾ ਹੀ ਕੰਮ ਆ
ਘਰੇ ਵੀ ਆਵੇ, ਪਰ ਅਸੀਂ ਛੱਡ ਨਹੀਂ ਸਕਦੇ ਘਰ ਦੀ ਪ੍ਰੋਬਲਮ।
ਹੁਣ ਪਿਛਲੇ ਸਾਲ ਮੇਰੇ ਡੈਡੀ ਦੀ ਚੌਥੇ ਨਰਾਤੇ ਡੈਥ ਹੋ ਗਈ ਸੀ।
ਆਹੀ ਡੋਲੇ।
ਡੈਥ ਹੋ ਗਈ ਚੌਥੇ ਨਰਾਤੇ, ਜਿੰਸੀ ਅਸੀਂ ਸੰਸਕਾਰ ਨਹੀਂ ਉਹਨਾਂ ਦਾ ਕਰ ਸਕੇ ਸੀਗੇ।
ਉਹਨਾਂ ਨੂੰ ਪਾ ਉਹਦੇ ਵਿੱਚ ਜਾਣੀ ਫਰਿੱਜ ਦੇ ਵਿੱਚ ਲਾ ਕੇ ਅਸੀਂ ਜਾਣੀ ਡੋਲਾ ਚੱਕਣ ਆ ਗਏ ਸੀ। ਦੂਏ ਦਿਨ ਜਾ ਕੇ ਅਸੀਂ ਉਹਨਾਂ ਦਾ ਸੰਸਕਾਰ ਕੀਤਾ ਸੀ।
ਮਤਲਬ ਪਹਿਲਾਂ ਪ੍ਰਭੂ ਦੀ ਸੇਵਾ ਕੀਤੀ, ਫੇਰ ਜਾ ਕੇ ਤੁਸੀਂ ਉਹ ਕਿਰਿਆ ਕਰਮ ਕੀਤਾ।
ਹਾਂਜੀ ਹਾਂਜੀ, ਫੇਰ ਸੰਸਕਾਰ ਕੀਤਾ।
ਸੰਸਕਾਰ ਕਰਕੇ ਬਾਅਦ ਚੋਂ ਫੇਰ ਇੱਥੇ ਆਏ ਡੋਲੇ।
ਫਿਰ ਉਹਦਾ ਸੰਸਕਾਰ ਕੀਤਾ ਦੂਏ ਦਿਨ ਜਾ ਕੇ, ਠੀਕ ਆ ਜੀ। ਫਿਰ ਅਸੀਂ ਜਾਣੀ ਜੀ ਫਿਰ ਵੀ ਉੱਥੇ ਜਾਣੀ ਮਹਾਰਾਜ ਦੀ ਸਵਾਰੀ ਲੈ ਕੇ ਆਉਂਦੇ ਆਪਣੇ ਘਰੇ, ਉਹ ਲਿਆਂਦੀ ਨਹੀਂ ਕਿ ਸਾਡੇ ਤੋਂ, ਫਿਰ ਜਾਣੀ ਜਿਹੜੇ ਘਰੇ ਸੀਗੇ ਉਹਨਾਂ ਲਿਆਂਦੀ ਆ, ਅਸੀਂ ਜਾਣੀ ਡੋਲਾ ਚੱਕਣ ਆ ਗਏ ਸੀ।
ਕਿਉਂਕਿ ਸਾਨੂੰ ਉਹਨਾਂ ਦੀ ਇਹ ਸਿੱਖਿਆ ਦਿੱਤੀ ਹੋਈ ਸੀਗੀ ਵੀ ਜੋ ਮਰਜ਼ੀ ਘਰ 'ਚ ਦੁੱਖ ਤਕਲੀਫ ਆ ਜਾਵੇ, ਤੁਸੀਂ ਇਹਨੂੰ ਛੱਡਣਾ ਨਹੀਂ ਹੈਗਾ। ਮਹਾਰਾਜ ਦਾ ਜੋ ਵੀ ਬੇੜਾ ਆਪਾਂ ਪਾਰ
ਜਿਹੜੀ ਹੁਣ ਕਹਿੰਦੇ ਨੇ ਹੁੰਦੇ ਆ, ਕਹਿੰਦੇ ਵੀ ਚਲੋ ਪ੍ਰਭੂ ਨੇ ਜੋ ਕਰਨਾ ਤਾਂ ਕਰਨਾ ਹੀ ਕਰਨਾ ਵਾ। ਹੁਣ ਘਰੇ ਪਿਓ ਦੀ ਲਾਸ਼ ਪਈ ਸੀਗੀ, ਅਸੀਂ ਇੱਥੇ ਸੇਵਾ ਕਰਦੇ ਸੀਗੇ।
ਚਲੋ ਬਜ਼ੁਰਗਾਂ ਨੇ ਤੁਹਾਨੂੰ ਜੇ ਚੰਗੀ ਸੀਖ ਦਿੱਤੀ ਤੇ ਤੁਸੀਂ ਪ੍ਰਮਾਤਮਾ ਨੂੰ ਵੀ ਨਾਲ ਜੋੜੀ ਰੱਖਿਆ ਤੇ ਆਪਣਾ ਕਿਰਿਆ ਕਰਮ ਵੀ ਜਾ ਕੇ ਕੀਤਾ ਉੱਥੇ ਪੂਰਾ।
ਜੀ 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 ਹਾਂਜੀ ਹਾਂਜੀ ਹਾਂਜੀ।
ਇਹ ਵੀ ਪ੍ਰਧਾਨ ਵੀ ਗਏ ਸੀ ਉੱਥੇ ਏਦਾਂ।
ਇਹ ਪ੍ਰਧਾਨ ਸਾਹਿਬ
ਜਾਣਾ ਚਾਹੀਦਾ ਇਹ ਸਮਾਜ ਹੈ, ਕਿਉਂਕਿ ਜਦੋਂ ਤੁਸੀਂ ਇੰਨੀ ਦੂਰੋਂ ਇੱਥੇ ਆਉਂਦੇ ਹੋ ਸੇਵਾ ਕਰਨ ਲਈ ਤੇ ਇਹਨਾਂ ਦਾ ਵੀ ਫਰਜ਼ ਬਣਦਾ ਹੈ ਵੀ ਤੁਹਾਡੇ ਨਾਲ ਜਾ ਕੇ ਖੜਨ ਤਾਂ ਵਧੀਆ ਲੱਗੇਗਾ।
ਹਾਂਜੀ, ਹਾਂਜੀ, ਸਾਡਾ ਸਾਥ ਬਹੁਤ ਦਿੰਦੇ ਨੇ ਜੀ, ਇਹ। ਸਾਡਾ ਸਾਥ ਦਿੰਦੇ ਨੇ ਬਹੁਤ ਵਧੀਆ ਇਹ।
ਵੀ ਸਾਰੇ ਪ੍ਰਧਾਨ ਉੱਥੇ ਗਏ ਸੀ।
ਸਾਨੂੰ ਜਣੀ ਜੀ ਕਿਸੇ ਤੱਕ ਜਣੀ ਅੱਜ ਤੱਕ ਜਣੀ ਇਹਨਾਂ ਕਰਨੀ ਕੋਈ ਦੁੱਖ ਤਕਲੀਫ ਕਰਨੀ ਸਾਨੂੰ ਆਈ ਨਹੀਂ ਹੈਗੀ ਕਦੀ ਪ੍ਰਧਾਨਾਂ ਕਰਨੀ। ਸਾਡੀ ਸੇਵਾ ਫੁੱਲ ਕਰਦੇ, ਸਾਡੀ ਜਣੀ ਜੀ ਪੂਰਾ ਐਨ ਧਿਆਨ ਵੀ ਸਾਡਾ ਰੱਖਦੇ ਨੇ। ਸਾਨੂੰ ਕਿਸ ਕੋਈ ਬੰਦਾ ਗਲਤ ਨਹੀਂ ਕਿਸੇ ਨੂੰ ਬੋਲਣ ਦਿੰਦੇ। ਸਾਨੂੰ ਪੁਲਿਸ ਮੁਲਾਜ਼ਮ ਨੇ ਜਿਹੜੇ ਸਾਡੇ ਨਾਲ ਡਿਊਟੀ ਲੱਗੇ ਜਿਨ੍ਹਾਂ ਦੀਆਂ, ਉਹ ਵੀ ਸਾਡੀ ਪੂਰੀ ਇੱਜ਼ਤ ਕਰਦੇ ਨੇ, ਬਹੁਤ ਜਣੀ ਸਾਡਾ ਅੱਜ ਮਾਣ ਕਰਦੇ ਨੇ।
ਜੀ, ਜੀ, ਜੀ।
ਸਾਡੇ ਨਾਲ ਕੋਈ ਗੱਡੀ ਗੁੱਡੀ ਨਾ ਖਹਿ ਜਣੀ ਸਾਨੂੰ ਪੂਰਾ ਸ਼ਹਿਰ ਦੇ ਵਿੱਚ ਪੂਰਾ ਪਿਆਰ ਮਿਲਦਾ
ਹਰ ਗਲੀ ਹਾਲੇ ਮਹੱਲੇ 'ਚ ਜੀ ਸਾਡਾ ਮਤਲਬ ਬਹੁਤ
ਕੋਈ ਘੇਰ ਲੈਂਦਾ ਬਹੁਤ, ਤਾਂ ਵੀ ਉਹਨਾਂ ਦਾ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ। ਸੋ ਇਹ ਉਹ ਪਰਿਵਾਰ ਹੈ ਜਿਹੜਾ ਪਿਛਲੇ ਕਈ ਦਸ਼ਕਾਂ ਤੋਂ ਜਿਹੜੀ ਹੈ ਇਹ ਬਾਬਾ ਜੀ ਦਾ ਡੋਲਾ ਜਿਹੜਾ ਚੱਕ ਕੇ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਲੈ ਕੇ ਜਾਂਦੇ ਨੇ ਤੇ ਸੁਸ਼ੋਭਿਤ ਹੁੰਦੇ ਨੇ। ਰਾਮ ਪਰਿਵਾਰ ਪੂਰਾ ਇਸ ਤੇ ਸੁਸ਼ੋਭਿਤ ਹੁੰਦਾ ਔਰ ਪੂਰੇ ਸ਼ਹਿਰ ਵਾਸੀਆਂ ਨੂੰ ਇਹਨਾਂ ਦੇ ਵੱਲੋਂ ਦਰਸ਼ਨ ਕਰਵਾਏ ਜਾਂਦੇ ਨੇ। ਆਪਣੇ ਮੋਢੇ ਦੇ ਉੱਤੇ ਜਿਹੜਾ ਡੋਲਾ ਲੈ ਕੇ ਜਾਂਦੇ ਨੇ, ਸ਼ਹਿਰ ਸ਼ਹਿਰ ਗਲੀ ਗਲੀ ਦੇ ਵਿੱਚੋਂ ਲਿਜਾ ਕੇ ਦਰੇਸੀ ਮੈਦਾਨ ਦੇ ਵਿੱਚ ਜਿਹੜਾ ਹੈ ਅੰਤਿਮ ਪੜਾਅ ਜਿਹੜਾ ਉੱਥੇ ਸ਼ੁਰੂ ਹੁੰਦਾ। ਸੋ ਇੱਦਾਂ ਦੀ ਅਪਡੇਟ ਦੇ ਲਈ ਜੁੜੇ ਰਹੋ city home news ਦੇ ਨਾਲ। ਧੰਨਵਾਦ।